ਤੇ ਅਗਲੀ ਗੱਲ ਕਰੀਏ ਸਰਕਾਰ ਦੀ, ਪੰਜ ਦਰਿਆਵਾਂ ਦੀ ਧਰਤੀ ਤੇ ਹੁਣ ਕਹਿੰਦੇ ਪਾਣੀ ਪਲੀਤ ਕਰਨਾ ਗੁਨਾਹ ਨਹੀਂ ਹੈ। ਲੋਕ ਤਾਂ ਧਰਨੇ ਲਾਉਂਦੇ ਨੇ, ਮੁਜ਼ਾਹਰੇ ਕਰਦੇ ਨੇ ਵੀ ਪਾਣੀ ਬਚਾਉਣਾ, ਪਾਣੀ ਬਚਾਉਣਾ। ਹੁਣ ਤਾਂ ਫਿਰ ਇਸ ਹਿਸਾਬ ਨਾਲ ਤਾਂ ਜੇ ਗੁਨਾਹ ਨਹੀਂ ਹੈ, ਫਿਰ ਤਾਂ ਧਰਨੇ ਲਾਉਣਾ ਗੁਨਾਹ ਜਾਂ ਪਾਣੀ ਨੂੰ ਬਚਾਉਣਾ ਗੁਨਾਹ ਬਣ ਜੂਗਾ।
ਪ੍ਰਵੀਨ ਜੀ, ਅਸੀਂ ਗੁਰੂ ਸਾਹਿਬ ਦੇ ਫਲਸਫੇ ਦੀਆਂ ਗੱਲਾਂ ਕਰਦੇ ਹਾਂ
ਬਿਲਕੁਲ ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ।
ਤੇ ਉਹਦੇ ਵਿੱਚ ਉਸ ਸਮੇਂ ਉਹ ਸਾਨੂੰ ਕਹਿ ਕੇ ਗਏ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮਤਲਬ ਇਹਨਾਂ ਦਾ ਸਥਾਨ ਅਸੀਂ ਇਹ ਦਿੱਤਾ, ਕੁਦਰਤ ਨੂੰ ਕਿਵੇਂ ਸਹੇਜਣਾ, ਕਿਵੇਂ ਸੰਭਾਲਣਾ, ਉਸ ਨੂੰ ਇਹਨਾਂ ਸਾਡੇ ਰਿਸ਼ਤਿਆਂ ਦੇ ਹਵਾਲੇ ਨਾਲ ਉਹਨਾਂ ਨੇ ਮਾਨਤਾ ਦਿੱਤੀ ਕਿ ਭਾਈ ਇਹ ਉਹ ਸਥਾਨ ਹੈ ਇਹਨਾਂ ਦਾ।
ਸਹੀ ਸਹੀ। ਹੂੰ ਹੂੰ ਹੂੰ।
ਪੰਜਾਬ ਦੇ ਹਵਾਲੇ ਨਾਲ ਜੇ ਮੈਂ ਗੱਲ ਕਰਾਂ ਤਾਂ ਇੱਕ 1974 ਵਾਲਾ ਐਕਟ ਹੈ।
ਹੂੰ ਹੂੰ
1974 ਵਾਲਾ ਐਕਟ ਕਹਿੰਦਾ ਕਿ ਜੇਕਰ ਕੋਈ ਪਾਣੀ ਨੂੰ ਪ੍ਰਦੂਸ਼ਿਤ ਕਰਦਾ, ਪਲੀਤ ਕਰਦਾ, ਉਹਦੇ ਵਿੱਚ ਕੁਝ ਮਿਲਾਉਂਦਾ ਹੈ, ਉਹਦੇ ਵਿੱਚ ਕੋਈ ਹੈ ਨਾ ਗੰਦ ਸੁੱਟਦਾ, ਕੁਝ ਕਰਦਾ, ਤਾਂ ਉਸ ਨੂੰ ਸਜ਼ਾ ਦੀ ਪ੍ਰੋਵੀਜ਼ਨ ਹੈ।
ਹੂੰ ਹੂੰ
ਤੇ 1974 ਦੇ ਵਿੱਚ ਅੱਜ ਵਾਲੀ ਸਥਿਤੀ ਨਹੀਂ ਸੀ, ਨਾ ਉਹੀ ਜਿਹੀਆਂ ਫੈਕਟਰੀਆਂ ਸੀ, ਨਾ ਉਹੋ ਜਿਹਾ ਧੰਦਾ ਸੀ, ਨਾ ਉਹੋ ਜਿਹਾ ਪਲੀਤ ਕਰਨ ਦਾ ਕੰਮ ਸੀ।
ਹੂੰ
ਤਾਂ ਵੀ ਉਸ ਸਮੇਂ ਵੀ ਸਾਡੇ ਜਿਹੜੇ ਆਗੂ ਸੀ ਉਹ ਕਿੰਨੇ ਮਤਲਬ ਕਿ ਦੂਰ ਅੰਦੇਸ਼ੀ ਹੋਣੀ ਕਿ ਉਹਨਾਂ ਨੇ ਇਹ ਨਿਯਮ ਲਿਆਂਦਾ।
ਹੂੰ।
ਤੁਸੀਂ 1.5 ਦਿਨਾਂ ਤੋਂ ਸੰਤ ਬਲਬੀਰ ਸਿੰਘ ਸੀਂਚੇਵਾਲ ਦੇ ਹਵਾਲੇ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰੌਲਾ ਪਾ ਰਹੇ ਹੋ ਕਿ ਜੀ ਉਹਨਾਂ ਨੇ ਪਾਣੀ ਨੂੰ ਬਚਾਇਆ, ਉਹਨਾਂ ਨੇ ਸ਼ੁੱਧ ਕੀਤਾ, ਬਈ ਸੁਰਜੀਤ ਕਰਤੀ, ਹੈ ਨਾ, ਉਹ ਪਿੰਡਾਂ ਦੇ ਵਿੱਚ ਜੀ ਮਾਡਲ ਲਿਆਏ, ਹੈ ਨਾ, ਇਹ ਸਾਰੀ ਪ੍ਰਕਿਰਿਆ ਤੁਸੀਂ ਮੰਥਨ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਕੱਲ ਫਿਰ ਕੀ ਭੁੱਲ ਗਏ ਸੀਗੇ ਜਨਾਬ?
ਹੂੰ
ਕੱਲ ਜਦੋਂ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਅਣਮਿੱਥੇ ਸਮੇਂ ਲਈ ਚੁੱਕਿਆ ਜਾ ਰਿਹਾ ਸੀ, ਉਹ ਤੋਂ ਪਹਿਲਾਂ 3-4 ਮਤੇ ਲਿਆਂਦੇ ਇਹਨਾਂ ਨੇ।
ਹੂੰ।
ਉਹਨਾਂ ਮਤਿਆਂ 'ਚ ਇੱਕ ਮਤਾ ਸੀ ਕਿ ਜੀ ਹੁਣ ਪੰਜਾਬ ਦੇ ਵਿੱਚ ਪਾਣੀ ਪਲੀਤ ਕਰਨ ਤੇ ਕੋਈ ਸਜ਼ਾ ਨਹੀਂ।
ਜੀ। ਉਹ ਅੱਛਾ।
ਇਹਦਾ ਮਤਲਬ ਪਾਣੀ ਪਲੀਤ ਕਰਨਾ, ਪ੍ਰਦੂਸ਼ਿਤ ਕਰਨਾ ਹੁਣ ਗੁਨਾਹ ਨਹੀਂ।
ਹੂੰ
ਉਹ ਭਾਈ ਕੱਲਾ ਲੁਧਿਆਣਾ ਹੀ ਬਚਿਆ ਤੁਹਾਡੇ ਕੋਲ ਜਿੱਤਣ ਨੂੰ,
ਹੂੰ। ਸਹੀ ਹੈ ਬਿਲਕੁਲ।
ਕਿ ਉਹਦੇ ਲਈ ਉਹ ਤੁਸੀਂ ਸਾਰਾ ਕੁਝ ਕਰ ਦੋਗੇ, ਦਾਅ ਤੇ ਲਾ ਦੋਗੇ, ਜਾਂ ਇਹ ਤੁਸੀਂ ਬੀਜੇਪੀ ਦੇ ਲਈ ਕੰਮ ਕਰ ਰਹੇ ਹੋ?
ਹੂੰ ਹੂੰ।
ਬੀਜੇਪੀ ਨੇ ਜਿਵੇਂ ਖੇਤੀ ਖਰੜਾ ਸਾਰੇ ਸੂਬਿਆਂ ਨੂੰ ਭੇਜਿਆ ਸੀ ਨਾ, ਤੇ ਜੇ ਬਹੁ ਗਿਣਤੀ ਸੂਬਿਆਂ ਚੋਂ ਪਾਸ ਹੋ ਕੇ ਆ ਜਾਂਦਾ ਤਾਂ ਉਹ ਲਾਗੂ ਸੀਗਾ।
ਹਾਂਜੀ ਹਾਂਜੀ।
ਉਸੇ ਤਰ੍ਹਾਂ ਇਹ ਨਿਯਮਾਵਲੀ ਵੀ ਉਹਨਾਂ ਨੇ ਸਾਰੇ ਸੂਬਿਆਂ ਨੂੰ ਭੇਜੀ ਹੈ, ਜਿੱਥੋਂ ਜਿੱਥੋਂ ਪਾਸ ਹੋ ਕੇ ਆਈ ਹੋਊਗੀ ਉੱਥੋਂ ਤੇ ਲਾਗੂ ਆ। ਤੇ ਤੁਸੀਂ ਕੱਲ ਉਹਨਾਂ ਦਾ ਕੰਮ ਕਰਤਾ,
ਹੂੰ
ਤੇ ਇਹਦਾ ਮਤਲਬ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਵਿਕ ਗਏ ਜਾਂ ਤੁਸੀਂ ਬੀਜੇਪੀ ਦੇ ਹੱਥ ਚੁੱਕ ਕੇ ਬਣ ਗਏ।
ਹੂੰ ਹੂੰ।
ਤੇ ਤੁਸੀਂ ਗੱਲਾਂ ਕਰਦੇ ਸੀ ਕੁਦਰਤ ਦੀਆਂ, ਵਾਤਾਵਰਨ ਦੀਆਂ, ਤੇ ਕੱਲ ਸਰਦਾਰ ਹਮੀਰ ਸਿੰਘ ਜੀ ਟਿੱਪਣੀ ਕਰ ਰਹੇ ਸੀ, ਕਹਿੰਦੇ ਵੀ ਘੱਟੋ ਘੱਟ ਜੇ ਸੰਤ ਬਲਵੀਰ ਸਿੰਘ ਸੀਂਚੇਵਾਲ ਹੁਣ ਕੁਦਰਤ ਨੂੰ ਪ੍ਰਣਾਏ ਹੋਏ ਨੇ ਤਾਂ ਅੱਜ ਅਸਤੀਫਾ ਦੇਣ।
ਹੁਣ ਹੀ ਬੋਲ ਪਿਆ। ਹੂੰ, ਸਹੀ ਹੈ।
ਫਿਰ ਉਹ ਕਹਿੰਦੇ ਅਸਤੀਫਾ ਦੇ ਦਿਓ।
ਹੂੰ।
ਦੂਸਰੇ ਪਾਸੇ ਸਵਾਲ ਇਹ ਤੋਂ ਵੀ ਅੱਗੇ ਦਾ, ਤੁਸੀਂ ਇੱਕ ਵਿਦਵਤਾ ਦੇਖੋ ਇਹਨਾਂ ਦੇ, ਮਤਲਬ ਕਿ ਸਰਕਾਰ ਦੀ ਜਾਂ ਲੀਡਰਾਂ ਦੀ।
ਜੀ। ਹੂੰ ਹੂੰ।
ਕੱਲ ਸੱਤਾਧਾਰੀ ਧਿਰ ਮਤਾ ਲੈ ਕੇ ਆ ਰਹੀ ਸੀ, ਉੱਥੇ ਬਸਪਾ ਵਾਲਾ ਵੀ ਸੀ, ਉੱਥੇ ਅਕਾਲੀ ਦਲ ਵਾਲਾ ਵੀ ਸੀ, ਉੱਥੇ ਬੀਜੇਪੀ ਵਾਲੇ ਵੀ ਸੀ ਤੇ ਵਿਰੋਧੀ ਧਿਰ ਕਾਂਗਰਸ ਵੀ ਸੀ।
ਜੀ।
ਜਨਾਬ ਇੱਕ ਦੀ ਜੀਭ ਨਹੀਂ ਹਿੱਲੀ, ਇੱਕ ਦੇ ਬੁੱਲਾਂ ਚੋਂ ਇੱਕ ਅੱਖਰ ਨਹੀਂ ਨਿਕਲਿਆ।
ਹੂੰ
ਮਤਲਬ ਜਾਂ ਤਾਂ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਕੀ ਹੋ ਗਿਆ,
ਹੂੰ ਹੂੰ ਹੂੰ
ਹੈਨਾ, ਜਾਂ ਤੁਸੀਂ ਵੀ ਉਹਦਾ ਹਿੱਸਾ ਹੋ ਫਿਰ, ਜਾਂ ਤੁਹਾਨੂੰ ਵੀ ਚੋਗਾ ਪਿਆ ਕੋਈ ਕਾਰਪੋਰੇਟ ਘਰਾਣਿਆਂ ਵੱਲੋਂ ਫਿਰ, ਤੇ ਤੁਸੀਂ ਵੀ ਇਹਦਾ ਵਿਰੋਧ ਨਹੀਂ ਕੀਤਾ।
ਹੂੰ ਜੀ ਜੀ ਜੀ।
ਸੋ ਸਹਿਮਤੀ ਨਾਲ ਮਤੇ ਪਾਸ ਹੋ ਗਏ। ਦੂਸਰੇ ਪਾਸੇ ਪੰਜਾਬ ਦੇ ਵਿਧਾਨ ਸਭਾ ਦੇ ਅੰਦਰ ਜਿਸ ਤਰ੍ਹਾਂ ਲੀਡਰ ਬੋਲਦੇ ਨੇ, ਖਾਸ ਕਰਕੇ ਐਮਐਲਏ ਸਾਹਿਬ ਖੜੇ ਹੋਏ ਮੰਤਰੀ ਨੇ ਜਿਹੜੇ, ਕਿ ਜੀ ਆ ਜੀ ਜਿਹੜੇ ਸਾਡੇ ਸੱਤਾਧਾਰੀ ਧਿਰ ਦੇ ਐਮਐਲਏ ਨੇ, ਇਹਨਾਂ ਨੂੰ ਵੀ ਟਾਈਮ ਦੇ ਦਿਆ ਕਰੋ ਜੀ, ਇਹਨਾਂ ਦੀ ਘਰ ਵਾਲੀਆਂ ਨੇ ਦੇਖਣਾ ਹੁੰਦਾ ਜੀ, ਇਹਨਾਂ ਦੇ ਘਰ ਵਾਲਿਆਂ ਨੇ ਦੇਖਣਾ ਹੁੰਦਾ, ਟੈਲੀਵਿਜ਼ਨ ਤੇ ਨਹੀਂ ਆਉਂਦੇ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਮਤਲਬ ਤੁਸੀਂ ਪੰਜਾਬ ਦੇ ਮੁੱਦਿਆਂ ਲਈ ਨਹੀਂ ਬੋਲਣਾ, ਤੁਸੀਂ ਟੈਲੀਵਿਜ਼ਨ ਤੇ ਆਉਣ ਲਈ ਬੋਲਣਾ।
ਟੀਵੀ ਤੇ ਆਉਣ ਮਾਰੇ,
ਤੇ ਇੱਕ ਮੰਤਰੀ ਦੀ ਇਹ ਦਿਮਾਗ ਦਿਖਦਾ ਕਿ ਤੁਹਾਡਾ ਦਿਮਾਗ ਕਿੰਨਾ ਕਿ ਵਿਧਾਨ ਸਭਾ ਦੇ ਵਿੱਚ ਟੈਲੀਵਿਜ਼ਨ ਤੇ ਦੇਖਣ ਆਉਂਦੇ ਅਸੀਂ।
ਹੂੰ ਹੂੰ ਹੂੰ
ਪਾਣੀਆਂ ਦਾ ਮੁੱਦਾ ਸੀ ਜਦੋਂ, ਕੱਲ ਨਹੀਂ ਉਹ ਤੋਂ ਪਹਿਲਾਂ ਇਸੇ ਬਜਟ ਦਾ ਪਾਣੀਆਂ ਦਾ ਮੁੱਦਾ ਸੀ, ਤਾਂ ਇੱਕ ਮੰਤਰੀ ਸਾਹਿਬ ਖੜੇ ਹੋਏ, ਮੈਂ ਜੀ ਅੱਧੀ ਬਾਲਟੀ ਨਾਲ ਨਹਾਉਣਾ ਤੇ ਮੈਂ ਸਾਬਣ ਵੀ ਨਹੀਂ ਲਾਉਂਦਾ ਜੀ, ਮੈਂ ਪਾਣੀ ਬਚਾਉਣਾ।
ਹੂੰ ਹੂੰ ਹੂੰ
ਉਹ ਭਰਾਵਾ ਨੀਤੀ ਬਣਾਓ ਜਿਹਦੇ ਨਾਲ ਪਾਣੀ ਬਚੇ, ਕੋਈ ਨਿਯਮਾਵਲੀ ਬਣਾਓ।
ਹੂੰ ਤੁਹਾਡੇ ਨਾਲ ਨਾਲ ਕੁਛ ਨਹੀਂ ਹੋਣਾ।
ਤੇ ਤੁਸੀਂ ਤਾਂ ਮਤਲਬ ਕਿ ਮਤੇ ਲਿਆ ਰਹੇ ਹੋ ਕਿ ਹਾਂ ਪਾਣੀ ਨੂੰ ਪਲੀਤ ਕਰਨਾ ਹੁਣ ਕੋਈ ਗੁਨਾਹ ਨਹੀਂ, ਕੋਈ ਸਜ਼ਾ ਨਹੀਂ, ਹੈਨਾ, ਤੇ ਤੁਸੀਂ ਗੱਲਾਂ ਅੱਧੀ ਬਾਲਟੀ ਨਾਲ ਕਰਦੇ ਹੋ।
ਹੂੰ
ਇਹ ਸਮਝ ਦਾ ਤਕਾਜ਼ਾ ਹੈ ਇਹਨਾਂ ਦਾ ਕਿ ਇਹਨਾਂ ਕੋਲ ਕਿੰਨੀ ਕੁ ਸਮਝ ਹੈ ਤੇ ਕਿੰਨਾ ਕੁ ਉਹਦਾ ਪ੍ਰਗਟਾਵਾ ਹੈ।
ਸਮਝ
ਪੰਜਾਬ ਵਿਧਾਨ ਸਭਾ 'ਚ ਕਰਨਾ ਕੀ ਹੈ ਤੇ ਕਰ ਕੀ ਰਹੇ ਹੋ। ਇਹ ਕੱਲ ਅਫਸੋਸਜਨਕ ਵਰਤਾਰਾ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਤੇ ਹੁਣ ਪਾਣੀ ਪਲੀਤ ਕਰਨਾ ਵੀ ਕੋਈ ਗੁਨਾਹ ਨਹੀਂ ਰਿਹਾ।
ਹੂੰ ਗੁਨਾਹ ਨਹੀਂ, ਬਿਲਕੁਲ ਜੀ।